ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਤੇ ਹੋਰ ਵੀ ਕਈ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਾਲ ਹੀ ਦੇ ਵਿੱਚ ਜਿਹੜਾ ਹੈ ਇੱਕ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋਇਆ, ਜਿਹਦੇ 'ਚ ਧਮਕ ਬੇਸ ਵਾਲੇ ਮੁੱਖ ਮੰਤਰੀ ਦਾ ਕਟਾਪਾ ਚਾੜਿਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਤੁਰੰਤ ਛੇਤੀ ਹੀ ਦੂਸਰਾ ਵੀਡੀਓ ਵੀ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਕਿ ਉਸ ਨੂੰ ਕਟਾਪਾ ਕਿਉਂ ਪਿਆ। ਦੱਸ ਦਈਏ ਕਿ ਉਸ ਨੂੰ ਕਟਾਪਾ ਪੈਣ ਦਾ ਕਾਰਨ ਇਹ ਵਾਲਾ ਵੀਡੀਓ ਹੈ, ਜੋ ਕਿ ਪਹਿਲਾਂ ਤਾਂ ਵਾਇਰਲ ਨਹੀਂ ਹੋਇਆ, ਪਰ ਜਿਉਂ-ਜਿਉਂ ਇਸ ਚੀਜ਼ ਦੀ ਡਿਮਾਂਡ ਹੁੰਦੀ ਗਈ ਤੇ ਇਹ ਵੀਡੀਓ ਵੀ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ, ਜਿਹਦੇ ਵਿੱਚ ਦੱਸਿਆ ਗਿਆ ਕਿ ਮੁੱਖ ਮੰਤਰੀ ਧਮਕ ਬੇਸ ਜਾਣੀ ਕਿ ਧਰਮਪ੍ਰੀਤ, ਜੋ ਕਿ ਦੀਨੇਵਾਲ ਦਾ ਦੱਸਿਆ ਜਾ ਰਿਹਾ ਆ, ਉਹਨੇ ਆਪਣੇ ਪਿੰਡ ਦੇ ਕਿਸੇ ਗ੍ਰੰਥੀ ਸਿੰਘ ਦੇ ਘਰ ਦੇ ਵਿੱਚ ਇੱਟਾਂ ਰੋੜੇ ਚਲਾ ਦਿੱਤੇ। ਤੁਹਾਨੂੰ ਦੱਸ ਦਈਏ ਕਿ ਗੁੱਸੇ ਦੇ ਨਾਲ ਮੁੱਖ ਮੰਤਰੀ ਜਿਹੜਾ ਆ ਲਾਲੋ ਲਾਲ ਹੋਇਆ ਦੱਸਿਆ ਜਾ ਰਿਹਾ ਤੇ ਗਾਲਾਂ ਕੱਢਦਾ ਵੀ ਨਜ਼ਰ ਆ ਰਿਹਾ ਆ। ਗੰਦੀਆਂ ਬਲੰਗੀਆਂ ਗਾਲਾਂ ਜਿਹੜੀਆਂ ਨੇ ਉਹਦੇ ਵੱਲੋਂ ਕੱਢੀਆਂ ਜਾ ਰਹੀਆਂ ਨੇ ਤੇ ਪੂਰੀ ਗਲੀ ਦੇ ਵਿੱਚ ਉਹਨੇ ਇਹ ਜਿਹੜੀ ਹੈ ਆਪਣੀ ਦਹਿਸ਼ਤ ਫੈਲਾਈ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਨੰਗੀ ਕਿਰਪਾਨ ਦੇ ਨਾਲ ਜਿਹੜਾ ਆ ਗਲੀ ਦੇ ਵਿੱਚ ਫਿਰਦਾ ਨਜ਼ਰ ਆ ਰਿਹਾ ਤੇ ਨਾਲ ਦੀ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਇੱਟਾਂ ਚਲਾਉਂਦਾ ਹੋਇਆ ਵੀ ਨਜ਼ਰ ਆ ਰਿਹਾ। ਗੇਟ ਦੇ ਨਾਲ ਇੱਟਾਂ ਚਲਾਉਂਦੇ ਹੋਏ ਦੀਆਂ ਤਸਵੀਰਾਂ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ। ਕੋਠੇ ਦੇ ਉੱਤੋਂ ਕਿਸੇ ਨੇ ਮੋਬਾਈਲ ਦੇ ਵਿੱਚ ਵੀਡੀਓ ਇਹ ਵੀ ਬਣਾਈ ਤੇ ਜਿਹੜੀ ਇਹ ਇਹ ਵੀ ਵੀਡੀਓ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ। ਪਹਿਲਾਂ ਕਿ ਜਿਹੜੀ ਉਹਦੀ ਕੁੱਟਮਾਰ ਵਾਲੀ ਵੀਡੀਓ ਵਾਇਰਲ ਹੁੰਦੀ ਤੇ ਤੁਰੰਤ ਛੇਤੀ ਜਦੋਂ ਡਿਮਾਂਡ ਵੱਧ ਜਾਂਦੀ ਹੈ, ਰੌਲਾ ਪੈ ਜਾਂਦਾ ਆ ਉਸ ਵੀਡੀਓ ਦਾ, ਤੇ ਤੁਰੰਤ ਜਿੰਨੇ ਕਿਸੇ ਨੇ ਇਹ ਵੀਡੀਓ ਬਣਾਈ ਤੇ ਇਹ ਵੀ ਜਿਹੜੀ ਹੈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣੀ ਸ਼ੁਰੂ ਹੋ ਜਾਂਦੀ ਹੈ। ਕਹਿਣ ਤੋਂ ਭਾਵ ਵੀ ਸੋਸ਼ਲ ਮੀਡੀਆ ਦੇ ਥਰੂ ਜਿਹੜਾ ਆ ਮੁੱਖ ਮੰਤਰੀ ਦੀ ਜਿਹੜੀ ਇਹ ਹਰਕਤ ਆ ਉਹ ਲੋਕਾਂ ਦੇ ਸਾਹਮਣੇ ਆ ਗਈ, ਕਿਉਂਕਿ ਇਸ ਤੋਂ ਪਹਿਲਾਂ ਲੋਕ ਕਹਿ ਰਹੇ ਸੀ ਕਿ ਮੁੱਖ ਮੰਤਰੀ ਧਰਮਪ੍ਰੀਤ ਆ ਜੋ ਧਮਕ ਬੇਸ ਵਾਲਾ, ਉਸ ਦੇ ਨਾਲ ਮਾੜਾ ਹੋਇਆ ਆ, ਉਹਦੇ ਕਗਾਰਾਂ ਨੂੰ ਇੱਤਾ ਕੀਤਾ ਗਿਆ ਆ, ਜਾਂ ਜੋ ਵੀ ਤੁਸੀਂ ਦੇਖਿਆ ਹੋਏਗਾ ਉਹਦੇ ਵਿੱਚ ਜੋ ਵੀ ਗੱਲਬਾਤ ਆ ਉਹ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਇਹ ਗਲਤੀ ਕੱਢੀ ਜਾ ਰਹੀ ਸੀ। ਪਰ ਕਿਤੇ ਨਾ ਕਿਤੇ ਤੁਸੀਂ ਦੇਖਦੇ ਪਏ ਹੋ ਵੀ ਧਰਮਪ੍ਰੀਤ ਉਰਫ ਧਮਕ ਬੇਸ ਵਾਲਾ ਮੁੱਖ ਮੰਤਰੀ ਜਿਹੜਾ ਆ ਉਹ ਕਿਸ ਤਰ੍ਹਾਂ ਦਾ ਕੰਮ ਕਰਦਾ ਪਿਆ ਆ। ਪਹਿਲੀ ਵੀਡੀਓ ਅਸੀਂ ਅਪਲੋਡ ਕਰ ਚੁੱਕੇ ਹਾਂ, ਉਹਦੇ ਤੇ ਜਿਹੜਾ ਆ ਬਹੁਤ ਜ਼ਿਆਦਾ ਰਿਐਕਸ਼ਨ ਤੇ ਕੁਝ ਕਮੈਂਟ ਵੀ ਆਏ, ਜਿਹਦੇ ਚ ਕਿਹਾ ਜਾ ਗਿਆ ਕਿ ਇਹ ਬਹੁਤ ਲੜਾਕਾ ਆ ਤੇ ਇਹ ਬਹੁਤ ਜਲਦ ਲੜ ਪੈਂਦਾ, ਜਿਹਦੇ ਕਰਕੇ ਹੋ ਸਕਦਾ ਇਹਨੇ ਕੁੱਟ ਖਾਧੀ ਹੋਵੇ। ਪਰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਆ ਜਿਹੜਾ ਆ ਸਾਫ਼ ਪਤਾ ਲੱਗਦਾ ਪਿਆ ਵੀ ਵਾਕਿਆ ਧਰਮਪ੍ਰੀਤ ਉਰਫ ਧਮਕ ਬੇਸ ਮੰਤਰੀ ਮੁੱਖ ਮੰਤਰੀ ਜਿਹੜਾ ਆ ਉਹ ਬਹੁਤ ਜ਼ਿਆਦਾ ਲੜਾਕਾ ਝਗੜਾਲੂ ਨਜ਼ਰ ਆ ਰਿਹਾ ਹੈ ਤੇ ਜਿਹਦੇ ਚ ਮੁੱਖ ਮੰਤਰੀ ਧਮਕ ਬੇਸ ਵਾਲੇ ਵੱਲੋਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਇੱਟ ਰੋੜਾ ਚਲਾਇਆ ਜਾ ਰਿਹਾ, ਗੰਦੀਆਂ ਮਲੰਗੀਆਂ ਗਾਲਾਂ ਕੱਢੀਆਂ ਜਾ ਰਹੀਆਂ, ਜਿਹੜਾ ਕਿ ਕਿਹਾ ਜਾ ਰਿਹਾ ਕਿ ਕੇਸਾਂ ਨੂੰ ਹੱਥ ਪਾਇਆ। ਇਹ ਗਾਲਾਂ ਕੱਢਣ ਉਪਰੰਤ ਜਾਂ ਇੱਟਾਂ ਚਲਾਉਣ ਉਪਰੰਤ ਤੁਸੀਂ ਦੇਖਦੇ ਪਏ ਹੋ ਵੀ ਸਿਰ ਦੇ ਉੱਤੇ ਬਿਲਕੁਲ ਕੋਈ ਦਸਤਾਰ ਨਹੀਂ ਹੈ, ਨੰਗਾ ਸਿਰ ਆ, ਵਾਲ ਜਿਹੜੇ ਆ ਇਸ ਤਰ੍ਹਾਂ ਹੀ ਉਹਨੇ ਆਪਣਾ ਜਿਹੜਾ ਜੂੜਾ ਲਪੇਟਿਆ ਹੋਇਆ ਆ।
ਵਾਲ ਜਿਹੜੇ ਆ ਉਹ ਲਵੇਟੇ ਹੋਏ ਨੇ, ਕੇਸ ਉਹਨੇ ਬਿਲਕੁਲ ਵੀ ਬੰਨੇ ਨਹੀਂ ਹੋਏ। ਇਸੇ ਤਰੀਕੇ ਦੇ ਨਾਲ ਉਹ ਇੱਟਾਂ ਰੋੜੇ ਚਲਾਉਂਦਾ ਜਿਹੜਾ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਆ। ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਗਲਤੀ ਕਿਸ ਦੀ ਹੈ, ਪੁਲਿਸ ਪ੍ਰਸ਼ਾਸਨ ਦੀ, ਮਹੱਲੇ ਵਾਲਿਆਂ ਦੀ ਜਾਂ ਫਿਰ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ। ਇਹੋ ਜਿਹੀਆਂ ਵੀਡੀਓ ਹੋਰ ਵੀ ਸਾਡੇ ਨਾਲ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਕਮੈਂਟ ਜ਼ਰੂਰ ਛੱਡਿਓ, ਜਾਂਦੇ ਜਾਂਦੇ ਨਾਲ ਦੀ ਨਾਲ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।